ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ, ਆਨਲਾਈਨ ਕਲਾਸ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ।
DTF ਵੱਲੋਂ ਵਜ਼ੀਫਾ ਪ੍ਰੀਖਿਆ 2022 ਜੋ ਤਿਆਰ ਕੀਤੀ ਗਈ ਸੀ, ਉਸ ਵਿੱਚੋਂ ਗਣਿਤ ਦੇ ਕੁਝ ਸਵਾਲਾਂ ਦਾ ਅਭਿਆਸ ਕਰਾਂਗੇ। ਪਹਿਲਾ ਸਵਾਲ ਹੈ, ਫਾਜ਼ਿਲਾ 12 ਕਿਲੋਗ੍ਰਾਮ ਦੀ ਇੱਕ ਮੱਛੀ 900 ਰੁਪਏ ਵਿੱਚ ਵੇਚਦੀ ਹੈ। ਦੱਸੋ ਉਸਨੇ ਮੱਛੀ ਕਿੰਨੇ ਰੁਪਏ ਪ੍ਰਤੀ ਕਿਲੋਗ੍ਰਾਮ ਵੇਚੀ? ਪਿਆਰੇ ਬੱਚਿਓ, ਸਾਨੂੰ ਦਿੱਤਾ ਕੀ ਹੈ? 12 ਕਿਲੋਗ੍ਰਾਮ ਮੱਛੀ ਦਾ ਵੇਚ ਮੁੱਲ ਕਿੰਨਾ ਦਿੱਤਾ ਹੈ? 900 ਰੁਪਿਆ। ਤਾਂ ਪੁੱਛਿਆ ਕੀ ਹੈ ਸਾਡੇ ਤੋਂ? ਇੱਕ ਪ੍ਰਤੀ ਕਿਲੋਗ੍ਰਾਮ ਮੱਛੀ ਦਾ ਮੁੱਲ। ਤਾਂ 1 ਕਿਲੋਗ੍ਰਾਮ ਮੱਛੀ ਦਾ ਮੁੱਲ ਅਸੀਂ ਦੱਸਣਾ ਹੈ ਪਿਆਰੇ ਬੱਚਿਓ। ਤਾਂ 900 ਨੂੰ 12 ਦੇ ਨਾਲ ਅਸੀਂ ਭਾਗ ਕਰਾਂਗੇ। ਤਾਂ ਭਾਗ ਕਰ ਲੈਂਦੇ ਹਾਂ ਆਪਾਂ, 12 ਸੱਤੇ 84, ਆਪਾਂ ਇਹਨੂੰ ਘਟਾ ਲੈਂਦੇ ਹਾਂ। 90 ਦੇ ਵਿੱਚੋਂ 84 ਘਟਾਏ ਆ ਜਾਵੇਗਾ 6, ਫਿਰ ਆਪਾਂ ਉੱਪਰੋਂ ਉਤਾਰਿਆ 0, 12 ਪੰਜੇ 60, ਇਹਨੂੰ ਘਟਾ ਲੈਂਦੇ ਹਾਂ, ਇਹ ਆਇਆ ਸਾਡਾ 0। ਤਾਂ ਜਿਹੜੀ 75 ਰੁਪਏ ਕਿਲੋ ਹੈ, ਪ੍ਰਤੀ ਕਿਲੋ ਮੱਛੀ ਹੈ ਜਿਹੜੀ ਫਾਜ਼ਿਲਾ ਨੇ ਉਹ ਵੇਚੀ ਹੈ। ਸਾਡਾ ਸਹੀ ਉੱਤਰ ਹੈ ਚੌਥਾ ਆਪਸ਼ਨ, 75 ਰੁਪਏ। ਅਗਲਾ ਸਵਾਲ ਹੈ, ਸਮਕੋਣ ਦਾ ਇੱਕ ਤਿਹਾਈ। ਤਾਂ ਪਿਆਰੇ ਬੱਚਿਓ, ਸਮਕੋਣ ਕਿੰਨੇ ਦਾ ਕੋਣ ਹੁੰਦਾ ਹੈ? ਸਮਕੋਣ ਹੁੰਦਾ ਹੈ 90 ਡਿਗਰੀ ਦਾ ਕੋਣ। ਠੀਕ ਹੈ, 90 ਦਾ ਇੱਕ ਤਿਹਾਈ, 90 ਦਾ ਇੱਕ ਤਿਹਾਈ, ਦਾ ਦਾ ਮਤਲਬ ਹੁੰਦਾ ਹੈ ਗੁਣਾ, 90 ਗੁਣਾ 1/3। ਆਪਾਂ ਇਹਨੂੰ ਕੱਟ ਲੈਂਦੇ ਹਾਂ 3 ਨੂੰ, 30 ਤੀਏ 90, 30 ਦੀ ਆਪਾਂ 1 ਨਾਲ ਗੁਣਾ ਕਰਾਂਗੇ ਤਾਂ ਆ ਜਾਊਗਾ 30 ਡਿਗਰੀ। ਸਮਕੋਣ ਦਾ ਇੱਕ ਤਿਹਾਈ ਹੁੰਦਾ ਹੈ, ਭਾਵ 90 ਦਾ ਇੱਕ ਤਿਹਾਈ 30 ਡਿਗਰੀ ਹੁੰਦਾ ਹੈ। ਤਾਂ ਸਾਡਾ ਪਹਿਲਾ ਉੱਤਰ ਆਇਆ 30 ਡਿਗਰੀ। ਤੀਜਾ ਸਵਾਲ ਹੈ, ਚੱਕਰ ਵਿੱਚ AB ਚੱਕਰ ਦਾ ਕੀ ਹੈ? ਸਾਨੂੰ ਇੱਕ ਚੱਕਰ ਦਿੱਤਾ ਹੈ ਜਿਸ ਵਿੱਚ ਇੱਕ ਕੇਂਦਰ ਬਿੰਦੂ ਤੇ ਕੇਂਦਰ ਵਿੱਚੋਂ ਲੰਘਣ ਵਾਲੀ ਰੇਖਾ ਜਿਹੜੀ ਕਿ ਚੱਕਰ ਦੇ ਦੋਵੇਂ ਕਿਨਾਰਿਆਂ ਨੂੰ ਟੱਚ ਕਰਦੀ ਹੈ, ਇਸ ਨੂੰ ਕੀ ਕਿਹਾ ਜਾਂਦਾ ਹੈ ਪਿਆਰੇ ਬੱਚਿਓ? ਇਹ ਜੀਵਾ ਹੁੰਦੀ ਹੈ। ਸਭ ਤੋਂ ਵੱਡੀ ਜੀਵਾ ਜਿਹੜੀ ਕੇਂਦਰ ਵਿੱਚ ਦੀ ਟੱਪਦੀ ਹੈ, ਉਸ ਜੀਵਾ ਨੂੰ ਵਿਆਸ ਕਿਹਾ ਜਾਂਦਾ ਹੈ। ਸਾਡਾ ਸਹੀ ਉੱਤਰ ਹੈ ਤੀਜਾ, ਵਿਆਸ। ਅਗਲਾ ਸਵਾਲ ਹੈ ਸਾਡਾ, 20 ਪੈਸੇ 1 ਰੁਪਏ ਦਾ ਡੈਸ਼ ਹਿੱਸਾ ਹੈ। ਪਿਆਰੇ ਬੱਚਿਓ, 1 ਰੁਪਏ ਵਿੱਚ ਕਿੰਨੇ ਪੈਸੇ ਹੁੰਦੇ ਹਨ? 100 ਪੈਸੇ। ਤਾਂ 20 ਪੈਸੇ ਕਿੰਨਵਾਂ ਹਿੱਸਾ ਹੋਇਆ ਇਹਦਾ? ਆਪਾਂ ਇਹਨੂੰ ਭਾਗ ਕਰ ਲੈਂਦੇ ਹਾਂ। ਤਾਂ ਇਹ 20 ਨੂੰ ਕੱਟ ਲਿਆ, 20 ਪੰਜੇ 100, ਭਾਵ ਪੰਜਵਾਂ ਹਿੱਸਾ। ਸਾਡਾ ਦੂਜਾ ਉੱਤਰ ਹੈ ਜਿਹੜਾ ਬਿਲਕੁਲ ਸਹੀ ਉੱਤਰ ਹੈ, 20 ਪੈਸੇ 1 ਰੁਪਏ ਦਾ ਪੰਜਵਾਂ ਹਿੱਸਾ ਹੁੰਦੇ ਹਨ।
ਪੰਜਵਾਂ ਪ੍ਰਸ਼ਨ ਆ ਗਿਆ, ਜੇਕਰ ਗਾਜਰ ਦੀ ਪ੍ਰਤੀ ਕਿਲੋਗ੍ਰਾਮ ਕੀਮਤ 20 ਰੁਪਏ ਹੈ ਤਾਂ 4 ਸਹੀ 3/4 ਕਿਲੋਗ੍ਰਾਮ ਗਾਜਰ ਕਿੰਨੇ ਰੁਪਏ ਵਿੱਚ ਖਰੀਦੀ ਜਾਵੇਗੀ? ਪਿਆਰੇ ਬੱਚਿਓ, ਸਾਨੂੰ ਦਿੱਤਾ ਕੀ ਹੈ? 1 ਕਿਲੋਗ੍ਰਾਮ ਗਾਜਰ ਦੀ ਕੀਮਤ ਇਹ ਹੈ 20 ਰੁਪਏ, ਤਾਂ ਅਸੀਂ ਪਤਾ ਕਰਨੀ ਹੈ 4 ਸਹੀ 3/4 ਗਾਜਰ ਦੀ ਕੀਮਤ। ਇਹ ਆਪਾਂ ਇਹਨੂੰ 20 ਦੇ ਨਾਲ ਗੁਣਾ ਕਰ ਲੈਂਦੇ ਹਾਂ ਤੇ ਇਹ ਭਿੰਨਾਂ ਨੂੰ ਤੋੜ ਲੈਂਦੇ ਹਾਂ। ਪਿਆਰੇ ਬੱਚਿਓ, ਤੋੜ ਕੇ ਭਿੰਨਾਂ ਆ ਜਾਣਗੀਆਂ 20 ਗੁਣਾ ਚੌਕਮ ਚੌਕੀ 16, 16 ਤੇ 3 19/4। 4 ਤੇ 4 ਦੀ ਗੁਣਾ ਕਰਨੀ ਹੈ ਪਿਆਰੇ ਬੱਚਿਓ, ਤੇ ਇਹ 3 ਨੂੰ ਇਹਦੇ ਵਿੱਚ ਜੋੜ ਦੇਣਾ ਹੈ। ਚੌਕਮ ਚੌਕੀ 16, 16 ਤੇ 3 19, 19/4। ਤਾਂ ਫਿਰ ਆਪਾਂ 4 ਨੂੰ ਕੱਟ ਲੈਂਦੇ ਹਾਂ 20 ਦੇ ਨਾਲ, 4 5 20, ਤਾਂ 5 ਦੀ ਆਪਾਂ 19 ਦੇ ਨਾਲ ਗੁਣਾ ਕਰ ਲੈਂਦੇ ਹਾਂ। ਥੱਲੇ ਬਚ ਗਿਆ 5 ਤੇ 19, 19 5 95 ਰੁਪਏ ਦੀ ਉਹ ਜਿਹੜੀ ਹੈ 4.75 ਕਿਲੋ ਗਾਜਰ ਬਣ ਗਈ। 4 ਸਹੀ 3/4 ਕਿਲੋ ਗਾਜਰ ਹੈ ਜਿਹੜੀ ਉਹ ਖਰੀਦੀ ਜਾਵੇਗੀ। 95 ਰੁਪਏ ਸਾਡਾ ਸਹੀ ਉੱਤਰ ਹੈ। ਅਗਲਾ ਸਵਾਲ ਹੈ, ਹੇਠ ਲਿਖੀਆਂ ਰਾਸ਼ੀਆਂ ਵਿੱਚੋਂ 3 ਅਤੇ 5 ਦਾ ਸਾਂਝਾ ਗੁਣਜ ਕਿਹੜਾ ਹੈ? ਪਿਆਰੇ ਬੱਚਿਓ, ਇਹ ਬੜਾ ਸੌਖਾ ਹੈ। 3 ਅਤੇ 5 ਦੀ ਜਾਂ ਤਾਂ ਗੁਣਾ ਕਰ ਲਓ, ਦੋਏ ਅਭਾਜ ਸੰਖਿਆਵਾਂ ਹਨ, ਜਾਂ ਦੋਵਾਂ ਦਾ ਲੱਲਾ ਸੱਸਾ ਵਾਵਾ ਪਤਾ ਕਰ ਲਓ, ਇਹ ਆਵੇਗਾ 15। ਤਾਂ ਆਪਾਂ 15 ਦੇ ਗੁਣਜ ਲਿਖ ਲੈਂਦੇ ਹਾਂ। ਇਹ ਗੁਣਜ ਆਪਾਂ ਨੂੰ ਪੁੱਛਿਆ ਹੈ, ਗੁਣਜ ਕਿਹੜਾ ਹੈ? 15 ਦੇ ਗੁਣਜ ਆਪਾਂ ਲਿਖ ਕੇ ਚੈੱਕ ਕਰ ਲੈਂਦੇ ਹਾਂ। ਪਿਆਰੇ ਬੱਚਿਓ, ਇਹਨਾਂ ਵਿੱਚ ਦੇਖੋ, 15 ਦਾ ਗੁਣਜ 15 ਇਹਦੇ ਵਿੱਚ ਨਹੀਂ ਹੈ, 30 ਇਹਦੇ ਵਿੱਚ ਹੈ, 45 ਵੀ 15 ਦਾ ਗੁਣਜ ਹੈ, 60 ਵੀ 15 ਦਾ ਗੁਣਜ ਹੈ। ਤਾਂ ਉੱਤਰ ਕਿਹੜਾ ਆਵੇਗਾ ਇਹਦਾ? ਸਾਰੇ ਹੀ ਇਹ 15 ਦੇ, ਭਾਵ 3 ਅਤੇ 5 ਦੇ ਗੁਣਜ ਹਨ, ਸਾਂਝੇ ਗੁਣਜ ਹਨ ਸਾਰੇ ਦੇ ਸਾਰੇ। ਅਗਲਾ ਸਵਾਲ ਹੈ, ਮਨੋਜ ਜੇ ਆਪਣੇ 12 ਫੁੱਟ ਅਤੇ 9 ਫੁੱਟ ਦੇ ਕਮਰੇ ਦੇ ਫਰਸ਼ ਤੇ ਟਾਈਲਾਂ ਲਗਵਾਉਣਾ ਚਾਹੁੰਦਾ ਹੈ ਤਾਂ ਉਸ ਨੂੰ 3 ਫੁੱਟ ਗੁਣਾ 3 ਫੁੱਟ ਦੀਆਂ ਕਿੰਨੀਆਂ ਟਾਈਲਾਂ ਖਰੀਦਣੀਆਂ ਪੈਣਗੀਆਂ? ਪਿਆਰੇ ਬੱਚਿਓ, ਪਹਿਲਾਂ ਆਪਾਂ ਕਮਰੇ ਦਾ ਖੇਤਰਫਲ ਪਤਾ ਕਰ ਲੈਂਦੇ ਹਾਂ। ਲੰਬਾਈ ਅਤੇ ਚੌੜਾਈ ਸਾਨੂੰ ਦਿੱਤੀ ਹੈ 12 ਗੁਣਾ 9, 12 ਨਾਏ 108। ਫਿਰ ਆਪਾਂ ਟਾਈਲ ਦਾ ਖੇਤਰਫਲ ਪਤਾ ਕਰ ਲੈਂਦੇ ਹਾਂ। ਪਿਆਰੇ ਬੱਚਿਓ, ਟਾਈਲ ਸਾਨੂੰ ਦਿੱਤਾ ਹੈ 3 ਬਾਏ 3 ਦੀ ਟਾਈਲ ਹੈ, ਵਰਗ ਦਾ ਹੈਗਾ ਇਹ, 3 ਬਾਏ 3 ਭੁਜਾ ਗੁਣਾ ਭੁਜਾ। ਇਹਦਾ ਖੇਤਰਫਲ ਆ ਗਿਆ ਸਾਡੇ ਲਵੇ 9 ਵਰਗ ਸਬ ਫੁੱਟ। ਤੇ ਹੁਣ ਆਪਾਂ ਨੇ ਕਿੰਨੀਆਂ ਟਾਈਲਾਂ ਲਗਾਉਣੀਆਂ ਹਨ? ਪਿਆਰੇ ਬੱਚਿਓ, ਇਹ ਫਿਰ ਆਪਾਂ ਇੱਕ ਟਾਈਲਾਂ ਦੀ ਗਿਣਤੀ ਕੱਢਣੀ ਹੈ। ਇਹਦੇ ਲਈ ਆਪਾਂ ਕਰਾਂਗੇ ਕਮਰੇ ਦਾ ਖੇਤਰਫਲ ਭਾਗ ਟਾਈਲ ਦਾ ਖੇਤਰਫਲ, 108 ਬਟਾ 9। ਜਦੋਂ ਆਪਾਂ ਇਹਨੂੰ ਕੱਟਾਂਗੇ, ਇਹ ਆ ਜਾਵੇਗਾ 12। 12 ਟਾਈਲਾਂ ਦੀ ਉਹਨੂੰ ਜ਼ਰੂਰਤ ਹੈ 12 ਫੁੱਟ ਅਤੇ 9 ਫੁੱਟ ਦੇ ਕਮਰੇ ਤੇ ਫਰਸ਼ ਲਗਾਉਣ ਲਈ। ਅਗਲਾ ਸਵਾਲ ਹੈ, 1 ਸੈਂਟੀਮੀਟਰ 1 ਮੀਟਰ ਦਾ ਡੈਸ਼ ਹਿੱਸਾ ਹੈ। ਪਿਆਰੇ ਬੱਚਿਓ, 1 ਮੀਟਰ ਵਿੱਚ ਕਿੰਨੇ ਸੈਂਟੀਮੀਟਰ ਹੁੰਦੇ ਹਨ? 100 ਸੈਂਟੀਮੀਟਰ। ਤਾਂ 1 ਸੈਂਟੀਮੀਟਰ ਕਿੰਨਵਾਂ ਹਿੱਸਾ ਹੋਏਗਾ? 100ਵਾਂ ਹਿੱਸਾ।
11 ਸੈਂਟੀਮੀਟਰ ਲੰਬੀ ਅਤੇ 3 ਸੈਂਟੀਮੀਟਰ ਚੌੜੀ ਆਇਤ ਦਾ ਪਰਿਮਾਪ ਕੀ ਹੋਵੇਗਾ? ਪਿਆਰੇ ਬੱਚਿਓ, ਪਰਿਮਾਪ ਦਾ ਫਾਰਮੂਲਾ ਹੁੰਦਾ ਹੈ 2 ਜ਼ਰਬ 2 ਇੰਟੂ ਲੰਬਾਈ ਜੋੜ ਚੌੜਾਈ। ਠੀਕ ਹੈ, ਆਪਾਂ ਇਹਦੇ ਵਿੱਚ ਭਰ ਲੈਂਦੇ ਹਾਂ। ਲੰਬਾਈ ਹੈ 11 ਸੈਂਟੀਮੀਟਰ ਅਤੇ ਚੌੜਾਈ ਹੈ 3 ਸੈਂਟੀਮੀਟਰ। 11 ਤੇ 3 ਦਾ ਜੋੜ ਲਗਾ ਲੈਂਦੇ ਹਾਂ 14, ਤੇ 2 ਤੇ 14 ਦੀ ਗੁਣਾ ਕਰ ਦਿੰਦੇ ਹਾਂ, ਇਹ ਆ ਜਾਵੇਗਾ 28 ਸੈਂਟੀਮੀਟਰ। 28 ਸੈਂਟੀਮੀਟਰ ਸਾਡਾ ਚੌਥਾ ਹੈ। ਠੀਕ ਹੈ, ਇਹ ਪਰਿਮਾਪ ਪੁੱਛਿਆ ਗਿਆ ਸੀ, ਪਰਿਮਾਪ ਸਾਡਾ ਹੈ 28 ਸੈਂਟੀਮੀਟਰ। 10ਵਾਂ ਸਵਾਲ ਹੈ, ਇੱਕ ਵਰਗਾਕਾਰ ਬਗੀਚੇ ਦੀ ਬਾੜ ਦੀ ਲੰਬਾਈ 20 ਮੀਟਰ ਹੈ, ਇਸ ਦੀ ਇੱਕ ਭੁਜਾ ਕਿੰਨੀ ਲੰਬੀ ਹੋਵੇਗੀ? ਬਾੜ ਪਿਆਰੇ ਬੱਚੇ, ਬਾੜ ਹੁੰਦੀ ਹੈ ਜਿਹੜੀ ਚਾਰੇ ਪਾਸੇ ਲੱਗਦੀ ਹੈ, ਭਾਵ ਘੇਰੇ ਤੇ ਬਾੜ ਆਪਾਂ ਲਗਾਉਂਦੇ ਹਾਂ, ਤਾਂ ਇਹਦਾ ਪਰਿਮਾਪ, ਘੇਰਾ ਕਹਿ ਲਓ, ਪਰਿਮਾਪ ਕਹਿ ਲਓ, ਇੱਕੋ ਗੱਲ ਹੁੰਦੀ ਹੈ। ਇਹ ਹੈ ਸਾਨੂੰ ਦਿੱਤਾ ਹੈ 20 ਮੀਟਰ। ਵਰਗ ਦੀ ਭੁਜਾ ਦਾ ਫਾਰਮੂਲਾ ਪਿਆਰੇ ਬੱਚਿਓ ਕੀ ਹੁੰਦਾ ਹੈ? ਪਰਿਮਾਪ ਬਟਾ 4, ਕਿਉਂਕਿ ਵਰਗ ਦੀਆਂ ਚਾਰ ਭੁਜਾਵਾਂ ਹੁੰਦੀਆਂ ਹਨ, ਤਾਂ ਅਸੀਂ ਇੱਕ ਭੁਜਾ ਕੱਢਣੀ ਹੈ। ਇਹ ਵੀ ਆਪਾਂ 4 ਤੇ ਕੱਟ ਲੈਂਦੇ ਹਾਂ, 4 5 20, ਤਾਂ ਇਹਦਾ ਉੱਤਰ ਆਏਗਾ 5 ਮੀਟਰ। ਜਿਹੜੀ ਹੈ ਉਹ ਵਰਗਾਕਾਰ ਬਗੀਚੇ ਦੀ ਇੱਕ ਭੁਜਾ ਹੈ 5 ਮੀਟਰ। ਜੇਕਰ ਇੱਕ ਕਲੋਨੀ ਵਿੱਚ ਰਹਿਣ ਵਾਲੇ 120 ਲੋਕ ਰੋਜ਼ 6 ਗਲਾਸ ਪਾਣੀ ਪੀਂਦੇ ਹਨ, ਤਾਂ ਉਹ ਪੂਰੇ ਸਾਲ ਵਿੱਚ ਕਿੰਨਾ ਪਾਣੀ ਪੀਣਗੇ? ਤਾਂ ਪਿਆਰੇ ਬੱਚਿਓ, 120 ਲੋਕ ਹੈ ਜਿਹੜੇ ਰੋਜ਼ ਪਾਣੀ ਪੀਂਦੇ ਨੇ, ਉਹ ਪੀਂਦੇ ਨੇ 120 ਗੁਣਾ 6 ਗਲਾਸ, ਤਾਂ ਇਹ ਹੋ ਗਏ 720 ਗਲਾਸ ਪਾਣੀ ਪੀਂਦੇ ਨੇ। ਤਾਂ ਹੁਣ ਆਪਣੇ ਤੋਂ ਪੁੱਛਿਆ ਪੂਰੇ ਸਾਲ ਵਿੱਚ, ਤਾਂ ਇੱਕ ਸਾਲ ਵਿੱਚ ਦਿਨ ਕਿੰਨੇ ਹੁੰਦੇ ਆ ਪਿਆਰੇ ਬੱਚਿਓ? 365। ਤਾਂ ਆਪਾਂ 720 ਦੀ 365 ਦੇ ਨਾਲ ਗੁਣਾ ਕਰਾਂਗੇ, ਤਾਂ ਇੱਕ ਸਾਲ ਵਿੱਚ 120 ਲੋਕਾਂ ਦੁਆਰਾ ਪੀਣ ਵਾਲੇ ਪਾਣੀ ਦੇ ਜਿਹੜੇ ਗਲਾਸ ਨੇ ਉਹ ਨਿਕਲ ਆਣਗੇ। 5 0 0, 5 ਦੂਣੀ 10 ਦੀ 0, 1 ਹਾਸਲ ਆ ਗਿਆ। 5 7 35, 35 ਤੇ 1 36, ਤਾਂ ਇੱਕ ਆਪਾਂ 0 ਲਗਾ ਲੈਂਦੇ ਆ ਪਿਆਰੇ ਬੱਚਿਓ, ਕਿਉਂਕਿ ਆਪਾਂ ਦਹਾਈ ਵਾਲੇ ਅੰਕ ਦੀ ਗੁਣਾ ਕਰਨੀ ਹੈ, ਇਕਾਈ ਵਾਲੇ ਅੰਕ ਤੇ ਆਪਾਂ ਲਗਾ ਲਈ 0। 6 0 0, 6 ਦੂਣੀ 12, ਹਾਸਲ ਆ ਗਿਆ 1, 6 7 42, 42 ਤੇ 1 43। ਹੁਣ ਆਪਾਂ ਤੀਹਰੀ ਗੁਣਾ ਕਰਨੀ ਹੈ ਪਿਆਰੇ ਬੱਚਿਓ, ਇਕਾਈ ਅਤੇ ਦਹਾਈ ਦੇ ਸਥਾਨ ਤੇ ਆਪਾਂ ਲਗਾ ਲੈਂਦੇ ਹਾਂ 0, ਕਿਉਂਕਿ ਆਪਾਂ ਹੁਣ ਸੈਂਕੜੇ ਵਾਲਾ ਅੱਖਰ ਗੁਣਾ ਕਰਨਾ ਹੈ। 3 0 0, 3 ਦੂਣੀ 6, 3 7 21। ਹੁਣ ਆਪਾਂ ਇਹਨਾਂ ਦਾ ਕਰਨਾ ਹੈ ਜੋੜ। ਇਹ ਆ ਗਿਆ ਪਿਆਰੇ ਬੱਚਿਓ 0, ਦੂਜੇ ਨੰਬਰ ਤੇ ਵੀ ਹੈ 0, 6 ਤੇ 2 8, 3 3, 6 ਤੇ 6 12, ਹਾਸਲ 1, 4 ਤੇ 1 5 ਤੇ 1 6, 2 ਦਾ 2। ਠੀਕ ਹੈ, 2,62,800 ਸਾਡਾ ਤੀਜਾ ਉੱਤਰ ਸਹੀ ਉੱਤਰ ਹੈ। 12ਵਾਂ ਸਵਾਲ ਹੈ, ਸਿੰਪਲ ਭਾਗ ਦਾ ਹੈ। 9872 ਨੂੰ 8 ਤੇ ਭਾਗ ਕਰੋ। ਤੇ ਪਿਆਰੇ ਬੱਚਿਓ, ਆਪਾਂ ਭਾਗ ਕਰ ਲੈਂਦੇ ਹਾਂ 9872 ਨੂੰ 8 ਨਾਲ। ਪਹਿਲਾਂ ਜਾਵੇਗਾ 1 ਤੇ, 8 ਏਕਮ 8, ਆਪਾਂ ਘਟਾ ਲੈਂਦੇ ਹਾਂ, ਇਹ ਆ ਜਾਵੇਗਾ 1, ਉੱਪਰੋਂ ਉਤਾਰਾਂਗੇ 8, 8 ਦੂਣੀ 16, ਇਹਨੂੰ ਫੇਰ ਘਟਾ ਲੈਂਦੇ ਹਾਂ, 8 ਚੋਂ 6 ਘਟਾਵੇ ਆ ਗਿਆ 2, ਉੱਪਰੋਂ ਉਤਾਰ ਲੈਂਦੇ ਹਾਂ 7, 8 ਤੀਏ 24, ਫੇਰ ਘਟਾ ਲੈਂਦੇ ਹਾਂ ਪਿਆਰੇ ਬੱਚਿਓ, 7 ਚੋਂ 4 ਘਟਾਏ ਆ ਜਾਊਗਾ 3, ਫਿਰ ਉੱਪਰੋਂ ਇੱਕ ਅੱਖਰ ਰਹਿ ਗਿਆ ਸਾਡਾ 2, 8 ਚੌਕੇ 32। 32 ਚੋਂ 32 ਘਟਾਏ 0, ਤਾਂ ਸਾਡਾ ਉੱਤਰ ਕੀ ਆਇਆ? 1234। ਦੂਜਾ ਉੱਤਰ ਸਾਡਾ ਸਹੀ ਉੱਤਰ ਹੈ। 13ਵਾਂ ਸਵਾਲ ਹੈ, ਇੱਕ ਮਾਲੀ ਨੇ 458 ਸੇਬ ਦੇ ਦਰਖਤ ਖਰੀਦੇ। ਉਹ ਹਰ ਲਾਈਨ ਵਿੱਚ 15 ਦਰਖਤ ਲਾਉਂਦਾ ਹੈ। 30 ਲਾਈਨਾਂ ਪੂਰੀਆਂ ਕਰਨ ਤੋਂ ਬਾਅਦ ਉਸ ਕੋਲ ਕਿੰਨੇ ਦਰਖਤ ਬਚ ਜਾਣਗੇ? ਪਿਆਰੇ ਬੱਚਿਓ, ਕੁੱਲ ਦਰਖਤ ਦਿੱਤੇ ਨੇ 458, ਜਿਹੜੇ ਮਾਲੀ ਨੇ ਸੇਬਾਂ ਦੇ ਦਰਖਤ ਲਏ ਨੇ, ਤੇ ਲਾਈਨਾਂ ਉਹਨੇ ਬਣਾਉਣੀਆਂ ਨੇ 30, ਤੇ ਹਰ ਲਾਈਨ ਦੇ ਵਿੱਚ ਦਰਖਤ ਕਿੰਨੇ ਲਾਏ ਨੇ ਉਹਨੇ? 15। ਤਾਂ ਲਾਈਨਾਂ ਦੇ ਵਿੱਚ ਜਿਹੜੇ ਉਹਦੇ ਕੁੱਲ ਦਰਖਤ ਕਿੰਨੇ ਲੱਗ ਗਏ? 30 ਗੁਣਾ 15, ਮਤਲਬ 450 ਦਰਖਤ ਲੱਗ ਗਏ। ਕੁੱਲ ਉਹਦੇ ਲਈ ਹੈਗੇ ਸੀ 458। 458 ਚੋਂ 450 ਘਟਾ ਦਿੰਨੇ ਆਪਾਂ, ਤਾਂ ਉਹਦੇ ਲਈ 8 ਦਰਖਤ ਆ ਜਿਹੜੇ ਬਾਕੀ ਬਚ ਗਏ 30 ਲਾਈਨਾਂ ਲਾਉਣ ਤੋਂ ਬਾਅਦ। 14ਵਾਂ ਸਵਾਲ ਹੈ, 2 ਰੁਪਏ ਦੇ ਇੱਕ ਸਿੱਕੇ ਦਾ ਭਾਰ 6 ਗ੍ਰਾਮ ਹੈ। 2 ਰੁਪਏ ਦੇ ਸਿੱਕਿਆਂ ਵਾਲੀ ਬੋਰੀ ਦਾ ਭਾਰ ਕਿੰਨਾ ਹੋਵੇਗਾ ਜੇਕਰ ਉਸ ਵਿੱਚ 2200 ਸਿੱਕੇ ਹੋਣ? ਸਾਨੂੰ ਦਿੱਤਾ ਕੀ ਹੈ? 2 ਰੁਪਏ ਦੇ ਸਿੱਕੇ ਦਾ ਭਾਰ, ਇੱਕ ਸਿੱਕੇ ਦਾ ਭਾਰ ਹੈ 6 ਗ੍ਰਾਮ। ਕੁੱਲ ਸਿੱਕੇ ਕਿੰਨੇ ਦਿੱਤੇ ਨੇ ਸਾਨੂੰ? 2200। ਠੀਕ ਹੈ, ਫਿਰ ਸਾਰੇ ਸਿੱਕਿਆਂ ਦਾ ਭਾਰ ਕਿੰਨਾ ਹੋਵੇਗਾ, ਕੁੱਲ ਭਾਰ? ਤਾਂ 2200 ਦੀ ਆਪਾਂ 6 ਨਾਲ ਗੁਣਾ ਕਰ ਲੈਂਦੇ ਹਾਂ। 600 600, 22 6 132। ਠੀਕ ਹੈ, ਇਹ ਗ੍ਰਾਮਾਂ ਦੇ ਵਿੱਚ ਉੱਤਰ ਆਇਆ, ਪਰ ਸਾਨੂੰ ਜਿਹੜੇ ਆਪਸ਼ਨ ਦਿੱਤੇ ਹੋਏ ਨੇ, ਵਿਕਲਪ ਦਿੱਤੇ ਨੇ, ਇਹ ਦਿੱਤੇ ਨੇ ਕਿਲੋਗ੍ਰਾਮਾਂ ਦੇ ਵਿੱਚ। ਤਾਂ 1 ਕਿਲੋਗ੍ਰਾਮ ਦੇ ਵਿੱਚ ਗ੍ਰਾਮ ਕਿੰਨੇ ਹੁੰਦੇ ਨੇ? 1000। ਤਾਂ ਆਪਾਂ ਇਹਨੂੰ 1000 ਦੇ ਨਾਲ ਭਾਗ ਕਰ ਦਿੰਦੇ ਹਾਂ, ਤਾਂ ਇਹ ਸਾਡੇ ਕਿਲੋਗ੍ਰਾਮ ਬਣ ਜਾਣਗੇ। ਤਾਂ 1, 2, 3, 3 ਛੱਡ ਕੇ ਅਸੀਂ ਇੱਥੇ ਡੈਸੀਮਲ ਲਗਾ ਦਿੰਦੇ ਹਾਂ। 13.2 ਕਿਲੋਗ੍ਰਾਮ ਸਾਡਾ ਉੱਤਰ ਹੈ। ਚੌਥਾ ਉੱਤਰ ਸਾਡਾ ਸਹੀ ਉੱਤਰ ਹੈ। 4500 ਦਾ 4/3 ਹਿੱਸਾ। ਪਿਆਰੇ ਬੱਚਿਓ, 4500 ਦਾ 4/3 ਹਿੱਸਾ, ਤਾਂ ਦਾ ਮਤਲਬ ਗੁਣਾ, ਤਾਂ 3 ਨੂੰ ਆਪਾਂ ਕੱਟ ਲੈਂਦੇ ਹਾਂ ਪਿਆਰੇ ਬੱਚਿਓ। 15 ਤੀਏ 45, ਦੋ ਜ਼ੀਰੋਆਂ ਨੇ, ਇਹ ਬਣ ਜੂਗਾ 1500। 1500 ਦੀ ਆਪਾਂ 4 ਨਾਲ ਗੁਣਾ ਕਰ ਲੈਂਦੇ ਹਾਂ। 15 ਚੌਕੇ 60, ਪਿੱਛੇ ਦੋ ਜ਼ੀਰੋਆਂ ਨੇ, 60 ਦੇ ਪਿੱਛੇ ਦੋ ਜ਼ੀਰੋਆਂ ਲਾ ਕੇ ਇਹ ਬਣ ਜੂਗਾ 6000। ਤਾਂ ਸਾਡਾ ਤੀਜਾ ਉੱਤਰ ਸਹੀ ਉੱਤਰ ਹੈ 6000। 4500 ਦਾ 4/3 ਹਿੱਸਾ 6000 ਹੁੰਦਾ ਹੈ। ਬਸੀਰ ਕੋਲ 80 ਰੁਪਏ ਹਨ। ਉਸਨੇ ਇਸ ਦਾ 3/4 ਮੱਛੀ ਖਰੀਦਣ ਤੇ ਖਰਚਿਆ। ਦੱਸੋ ਉਸ ਕੋਲ ਕਿੰਨੇ ਬਾਕੀ ਰੁਪਏ ਬਚੇ? ਬਸੀਰ ਕੋਲ ਕੁੱਲ ਰੁਪਏ ਕਿੰਨੇ ਸੀ? 80। ਤੇ ਉਹਨੇ ਖਰਚਿਆ ਕਿੰਨਾ? 3/4। 80 ਦਾ 3/4 ਦਾ ਮਤਲਬ ਗੁਣਾ, 4 ਨੂੰ ਅਸੀਂ ਕੱਟ ਲੈਂਦੇ ਹਾਂ। 20 ਚੌਕੇ 80, ਤੇ ਸਾਡਾ ਆ ਜਾਏਗਾ 20 ਤੇ 30 60 ਰੁਪਏ ਉਹਨੇ ਖਰਚ ਕਰਤੇ। 80 ਉਹਦੇ ਲਈ ਕੁੱਲ ਸੀ, 60 ਉਹਨੇ ਖਰਚ ਕਰਤੇ, ਤਾਂ 80 ਦੇ ਵਿੱਚੋਂ ਆਪਾਂ 60 ਘਟਾ ਦਿੰਨੇ ਆ, ਤਾਂ ਉਹਦੇ ਲਈ ਬਚੇ ਕਿੰਨੇ? 20 ਰੁਪਏ। ਤੀਜਾ ਉੱਤਰ ਸਾਡਾ ਸਹੀ ਉੱਤਰ ਹੈ।
ਸ਼ੇਡਡ ਭਾਗ ਇਸ ਵਰਗ ਦਾ ਕਿੰਨਾ ਹਿੱਸਾ ਹੈ? ਪਿਆਰੇ ਬੱਚਿਓ, ਸਾਨੂੰ ਇੱਕ ਵਰਗ ਦਿੱਤਾ ਹੈ ਜਿਹਦੇ ਵਿੱਚ ਕੁਝ ਭਾਗ ਸ਼ੇਡ ਕੀਤਾ ਹੋਇਆ ਹੈ, ਤਾਂ ਆਪਾਂ ਦੇਖ ਲੈਂਦੇ ਹਾਂ ਇਹ ਕਿੰਨੇ ਹਿੱਸੇ ਨੇ। 1, 2, 3, 4, 5, 6 ਵਰਗ ਹੈ, ਤਾਂ ਇਹ ਵੀ 6 ਹੋਣਗੇ। ਵੈਸੇ ਆਪਾਂ ਗਿਣ ਵੀ ਲੈਂਦੇ ਹਾਂ, 1, 2, 3, 4, 5, 6। 6 ਸੈਂਟੀਮੀਟਰ ਬਾਈ 6 ਸੈਂਟੀਮੀਟਰ ਦਾ ਇੱਕ ਵਰਗ ਹੈ। ਭਾਵ ਇਹਦੇ ਵਿੱਚ ਕੁੱਲ ਕਿੰਨੇ ਵਰਗ ਹੋ ਗਏ? 36। ਛਿਕਮ ਛਿੱਕੀ 36 ਸਾਰੇ ਵਰਗ ਨੇ ਤੇ ਸ਼ੇਡਡ ਕਿੰਨੇ ਨੇ? 4। ਠੀਕ ਹੈ, ਤਾਂ ਆਪਾਂ ਇਹਨਾਂ ਨੂੰ ਕੱਟ ਲੈਂਦੇ ਹਾਂ, ਇਹ ਆ ਜਾਏਗਾ, ਇਹਦੀ ਨਿਊਨਤਮ ਭਿੰਨ ਬਣਾਵਾਂਗੇ 1/9, ਤਾਂ 1/9 ਭਾਗ ਹੈ ਜਿਹੜਾ ਉਹ ਸ਼ੇਡ ਕੀਤਾ ਹੋਇਆ ਹੈ। ਸਾਡਾ ਚੌਥਾ ਉੱਤਰ ਸਹੀ ਉੱਤਰ ਹੈ। ਅਗਲਾ ਸਵਾਲ ਹੈ, 5 ਦੇ ਕੁੱਲ ਕਿੰਨੇ ਗੁਣਜ ਹੁੰਦੇ ਹਨ? ਪਿਆਰੇ ਬੱਚਿਓ, 5 ਦੇ ਗੁਣਜ ਆਪਾਂ ਲਿਖ ਲੈਂਦੇ ਹਾਂ। ਪਿਆਰੇ ਬੱਚਿਓ, ਕਈ ਬੱਚੇ 5 ਦੇ ਜਿਹੜੇ ਗੁਣਜ ਨੇ ਉਹ 10 ਤੱਕ ਸਮਝਦੇ ਨੇ। 10 ਤੱਕ ਸਿਰਫ ਅਸੀਂ ਪਹਾੜਾ ਯਾਦ ਕਰਦੇ ਹਾਂ ਪਿਆਰੇ ਬੱਚਿਓ 5 ਦਾ। ਉਸ ਤੋਂ ਅੱਗੇ ਇਹਦੇ ਗੁਣਜ ਬਹੁਤ ਕਦੇ ਵੀ ਖਤਮ ਨਹੀਂ ਹੁੰਦੇ। ਜਿੱਥੋਂ ਤੱਕ ਸਾਡੀ ਗਿਣਤੀ ਚੱਲਦੀ ਜਾਣੀ ਹੈ, ਸਾਡੇ ਗੁਣਜ ਵੀ ਹੈ ਜਿਹੜੇ ਉਹ ਚੱਲਦੇ ਜਾਣੇ ਹੈ। ਸਭ ਤੋਂ ਛੋਟਾ ਗੁਣਜ ਸੰਖਿਆ ਆਪ ਹੁੰਦੀ ਹੈ। 5 ਦੇ ਆਪਾਂ ਗੁਣਜ ਲਿਖ ਰਹੇ ਹਾਂ, ਸਭ ਤੋਂ ਛੋਟਾ ਗੁਣਜ ਹੈ ਜਿਹੜਾ ਸੰਖਿਆ ਆਪ ਹੁੰਦੀ ਹੈ। ਬਾਕੀ ਸਾਰੇ ਗੁਣਜ 5 ਤੋਂ ਵੱਡੇ, ਭਾਵ ਸੰਖਿਆ ਖੁਦ ਤੋਂ ਆਪ ਹੁੰਦੀ ਹੈ ਜਾਂ ਉਸ ਤੋਂ ਵੱਡੇ ਹੁੰਦੇ ਹਨ। ਤਾਂ ਇਹ ਬਿਲਕੁਲ ਅਨੰਤ ਹੁੰਦੇ ਹਨ ਪਿਆਰੇ ਬੱਚਿਓ, ਜਿਨ੍ਹਾਂ ਦੀ ਗਿਣਤੀ ਨਹੀਂ ਹੈਗੀ। ਜਿੱਥੋਂ ਤੱਕ ਸਾਡੀ ਗਿਣਤੀ ਲੱਖ, ਦਹ ਲੱਖ, ਕਰੋੜ, ਦਹ ਕਰੋੜ, ਅਰਬ, ਖਰਬ, ਜਿੱਥੋਂ ਤੱਕ ਵੀ ਸਾਡੀ ਗਿਣਤੀ ਜਾਂਦੀ ਹੈ, ਇਹ ਜਿਹੜੇ ਗੁਣਜ ਨੇ ਉੱਥੋਂ ਤੱਕ ਚੱਲਦੇ ਜਾਣਗੇ। ਤਾਂ ਇਸ 5 ਦੇ ਕੁੱਲ ਗੁਣਜ ਕਿੰਨੇ ਹੁੰਦੇ ਨੇ? ਅਨੰਤ, ਭਾਵ ਜਿਨ੍ਹਾਂ ਨੂੰ ਗਿਣਿਆ ਨਹੀਂ ਜਾ ਸਕਦਾ। 1 ਸੈਂਟੀਮੀਟਰ ਦੇ 10ਵੇਂ ਹਿੱਸੇ ਨੂੰ ਕੀ ਕਹਿੰਦੇ ਹਨ? ਪਿਆਰੇ ਬੱਚਿਓ, ਇਹ ਤੁਹਾਡੀ ਕਿਤਾਬ ਦੇ ਵਿੱਚ ਦਿੱਤਾ ਹੋਇਆ ਹੈ, ਇੱਕ ਚਾਰਟ ਬਣਿਆ ਹੋਇਆ ਹੈ, ਜਿਸ ਨੂੰ ਅਸੀਂ ਕੱਲ ਹੈਪੀ ਡਾਕੀਏ ਨੂੰ ਮਹਿੰਗੀ ਡਰੈਸ ਸਸਤੀ ਮਿਲੀ ਇੱਕ ਮਤਲਬ ਕਿ ਤੁਕਬੰਦੀ ਦੇ ਨਾਲ ਯਾਦ ਵੀ ਕਰ ਸਕਦੇ ਹਾਂ। ਕੱਲ ਦੇ ਵਿੱਚੋਂ ਕੱਕਾ ਲਿਆ ਕਿਲੋਮੀਟਰ, ਹੈਪੀ ਦੇ ਵਿੱਚੋਂ ਹਾਹਾ ਲਿਆ ਹੈਕਟੋਮੀਟਰ, ਡਾਕੀਏ ਦੇ ਵਿੱਚੋਂ ਡੈਕਾਮੀਟਰ, ਮੰਮੇ ਤੋਂ ਮੀਟਰ, ਡੱਡਾ ਡੈਸੀਮੀਟਰ, ਸੱਸਾ ਸੈਂਟੀਮੀਟਰ, ਮੰਮਾ ਮਿਲੀਮੀਟਰ। ਤਾਂ ਪਿਆਰੇ ਬੱਚਿਓ, ਆਪਾਂ ਨੂੰ ਪੁੱਛਿਆ ਕਿ 1 ਸੈਂਟੀਮੀਟਰ ਦੇ 10ਵੇਂ ਹਿੱਸੇ ਨੂੰ। ਇਹ ਪਿਆਰੇ ਬੱਚਿਓ ਤੁਹਾਨੂੰ ਦੱਸਿਆ ਹੈ, ਇਹਨਾਂ ਸਾਰਿਆਂ ਦੇ ਵਿੱਚ ਕਿਲੋਮੀਟਰ ਦਾ ਹੈਕਟੋਮੀਟਰ ਦੇ ਨਾਲ 10ਵਾਂ ਹਿੱਸਾ ਹੈ, ਹੈਕਟੋਮੀਟਰ ਦਾ ਡੈਕਾਮੀਟਰ 10ਵਾਂ ਹਿੱਸਾ ਹੈ। ਠੀਕ ਹੈ ਪਿਆਰੇ ਬੱਚਿਓ, ਤਾਂ ਸੈਂਟੀਮੀਟਰ ਦਾ 10ਵਾਂ ਹਿੱਸਾ, ਸੈਂਟੀਮੀਟਰ ਤੋਂ ਨੀਚੇ ਕੀ ਆਂਦਾ ਹੈ? ਸੈਂਟੀਮੀਟਰ ਦਾ 10ਵਾਂ ਹਿੱਸਾ ਹੈ ਮਿਲੀਮੀਟਰ। ਤਾਂ ਸਾਡਾ ਉੱਤਰ ਕੀ ਆਏਗਾ? ਤੀਜਾ, ਮਿਲੀਮੀਟਰ। 20ਵਾਂ ਸਵਾਲ ਹੈ, ਇੱਕ ਵਰਗਾਕਾਰ ਕੈਰਮ ਬੋਰਡ ਦਾ ਪਰਿਮਾਪ 320 ਸੈਂਟੀਮੀਟਰ ਹੈ, ਉਸ ਦਾ ਖੇਤਰਫਲ ਕਿੰਨਾ ਹੈ? ਪਿਆਰੇ ਬੱਚਿਓ, ਸਵਾਲ ਕਰਦੇ ਸਮੇਂ ਇੱਕ ਗੱਲ ਦਾ ਧਿਆਨ ਜ਼ਰੂਰ ਰੱਖਿਆ ਕਰੋ। ਸਭ ਤੋਂ ਪਹਿਲਾਂ ਸਾਨੂੰ ਦਿੱਤਾ ਕੀ ਹੈ?
ਫਿਰ ਸਾਡੇ ਤੋਂ ਪੁੱਛਿਆ ਕੀ ਗਿਆ ਹੈ? ਫਿਰ ਅਸੀਂ ਕਰਨਾ ਕੀ ਹੈ? ਸਾਨੂੰ ਦਿੱਤਾ ਹੈ ਕਿ ਕੈਰਮ ਬੋਰਡ ਦਾ ਪਰਿਮਾਪ, ਕੈਰਮ ਬੋਰਡ ਵਰਗਾਕਾਰ ਹੈ, ਵਰਗ ਦਾ ਪਰਿਮਾਪ 320 ਸੈਂਟੀਮੀਟਰ। ਤੇ ਹੁਣ ਖੇਤਰਫਲ ਦਾ ਫਾਰਮੂਲਾ ਕੀ ਹੁੰਦਾ ਹੈ? ਵਰਗ ਦੇ ਖੇਤਰਫਲ ਦਾ ਫਾਰਮੂਲਾ ਹੁੰਦਾ ਹੈ ਭੁਜਾ ਗੁਣਾ ਭੁਜਾ, ਤੇ ਭੁਜਾ ਸਾਡੇ ਕੋਲ ਹੈ ਹੀ ਨਹੀਂ। ਤੇ ਸਭ ਤੋਂ ਪਹਿਲਾਂ ਅਸੀਂ ਪਰਿਮਾਪ ਤੋਂ ਵਰਗ ਦੀ ਭੁਜਾ ਪਤਾ ਕਰਾਂਗੇ। ਭੁਜਾ ਦਾ ਫਾਰਮੂਲਾ ਹੁੰਦਾ ਹੈ ਪਰਿਮਾਪ ਬਟਾ 4। ਵਰਗ ਦੀਆਂ ਚਾਰ ਭੁਜਾਵਾਂ ਹੁੰਦੀਆਂ ਹਨ। ਪਰਿਮਾਪ ਸਾਡਾ ਹੈ 320 ਤੇ ਭੁਜਾਵਾਂ ਨੇ 4, 4 ਤੇ ਅਸੀਂ ਭਾਗ ਕਰਾਂਗੇ। ਇਹਨੂੰ ਆਪਾਂ ਕੱਟ ਲੈਂਦੇ ਹਾਂ, 8 ਚੌਕੇ 32, ਇਹ ਆਵੇਗਾ 80, 0 ਦੀ 0। ਤਾਂ ਇਹ ਸਾਡੀ ਵਰਗ ਦੀ ਭੁਜਾ ਆ ਗਈ 80। ਹੁਣ ਅਸੀਂ ਪਤਾ ਕਰਨਾ ਹੈ ਵਰਗ ਦਾ ਖੇਤਰਫਲ, ਜੋ ਹੁੰਦਾ ਹੈ ਭੁਜਾ ਗੁਣਾ ਭੁਜਾ। ਹੁਣ ਸਾਨੇ ਭੁਜਾ ਪਤਾ ਕਰ ਲਈ ਹੈ 80, ਤਾਂ ਇਹ ਆ ਜਾਊਗਾ 80 ਗੁਣਾ 80, ਇਹ ਹੋ ਜਾਊਗਾ 6400 ਵਰਗ ਸੈਂਟੀਮੀਟਰ। ਚੌਥਾ ਉੱਤਰ ਸਾਡਾ ਸਹੀ ਉੱਤਰ ਹੈ। ਪਿਆਰੇ ਬੱਚਿਓ, ਉਮੀਦ ਕਰਦਾ ਹਾਂ ਇਹ ਸਵਾਲ ਵੀ ਤੁਹਾਡੀ ਜਵਾਹਰ ਨਵੋਦਿਆ ਵਿਦਿਆਲਿਆ ਦੀ ਤਿਆਰੀ ਲਈ ਅਤੇ ਪੰਜਵੀਂ ਦੀ ਤਿਆਰੀ ਲਈ ਬਹੁਤ ਲਾਹੇਵੰਦ ਸਿੱਧ ਹੋਣਗੇ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।